ਹਾਂਜੀ ਪੰਜਾਬੀਓ, ਗੱਲ ਇਹ ਆ ਵੀ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਤੇ ਬੰਦੀ ਸਿੰਘਾਂ ਨੂੰ ਲੈ ਕੇ ਜਿਹੜੀ ਬਹੁਤ ਵੱਡੀ ਅਪਡੇਟ ਆ ਚੁੱਕੀ ਹੈ, ਕਿਉਂਕਿ ਸਾਰਿਆਂ ਨੂੰ ਪਤਾ ਵੀ ਸਰਕਾਰ ਕਦੇ ਵੀ ਨਹੀਂ ਕਹਿੰਦੀ ਵੀ ਅਸੀਂ ਇਹਨਾਂ ਨੂੰ ਛੱਡਣਾ, ਇਹਨਾਂ ਨੂੰ ਬਾਹਰ ਕੱਢਣਾ। ਪਰ ਹੁਣ ਬੇਹੱਦ ਜ਼ਿਆਦਾ ਮਾਹੌਲ ਗਰਮ ਹੋ ਚੁੱਕਿਆ। ਇਸ ਤੋਂ ਪਹਿਲਾਂ ਕਿ ਤੁਸੀਂ ਇਹ ਗੱਲ ਨੂੰ ਪੂਰਾ ਸਮਝੋ, ਮੈਂ ਤੁਹਾਡੇ ਅੱਗੇ ਪੂਰੀ ਗੱਲ ਖੋਲੂੰਗਾ ਕਿ ਸਿੰਘਾਂ ਨੇ ਕਿਹਾ ਕੀ ਹੈ। ਹੁਣ ਦੋਨੇ ਸਰਕਾਰਾਂ ਨੂੰ ਪਲੇਂਜੇ ਵਿੱਚ ਲਿਆ ਜਾਊਗਾ, ਸੈਂਟਰ ਗਵਰਨਮੈਂਟ ਨੂੰ ਤੇ ਪੰਜਾਬ ਸਰਕਾਰ ਨੂੰ। ਗੱਲ ਕੀ ਆ ਵੀ ਹੁਣ ਜੋਸ਼ ਬੇਹੱਦ ਜ਼ਿਆਦਾ ਖਤਰਨਾਕ ਹੋ ਚੁੱਕਿਆ ਸਾਡੇ ਸਿੰਘਾਂ ਦਾ, ਸਾਡੇ ਪੰਜਾਬ ਦਾ, ਸਾਡਾ ਸਾਰਿਆਂ ਦਾ, ਕਿਉਂਕਿ ਸਾਰਿਆਂ ਨੂੰ ਪਤਾ ਵੀ ਬੰਦੀ ਸਿੰਘ ਤੇ ਭਾਈ ਅੰਮ੍ਰਿਤਪਾਲ ਦੇ ਨਾਲ ਹਰ ਰੋਜ਼ ਤਸ਼ੱਦਦ ਹੁੰਦਾ ਹੈ। ਰਾਤ ਵੀ ਖਬਰ ਆਈ ਸੀ, ਮੈਂ ਪਾ ਚੁੱਕਿਆ ਸੁਬਾਹ, ਕਿ ਇੱਕ ਸਿੰਘ ਆਪਣਾ, ਉਹਦੇ ਨਾਲ ਜਿਹੜੀ ਕਿ ਉਹਦੀ ਦਵਾਈ ਬੰਦ ਕੀਤੀ ਗਈ ਹੈ। ਮਿਰਗੀ ਦਾ ਦੌਰਾ ਪੈਂਦਾ, ਜਿਹੜਾ ਕਿ ਬਹੁਤ ਜ਼ਿਆਦਾ ਖਤਰਨਾਕ ਹੁੰਦਾ। ਦਵਾਈ ਬੰਦ ਕਰਨਾ ਬੇਹੱਦ ਜ਼ਿਆਦਾ ਖਤਰੇ ਤੋਂ ਖਾਲੀ ਨਹੀਂ ਹੁੰਦੀ ਗੱਲ। ਪਰ ਮੇਨ ਮੁੱਦੇ ਦੀ ਗੱਲ ਇਹ ਹੈ ਵੀ ਹੁਣ ਸਿੰਘਾਂ ਨੇ ਜਿਹੜਾ ਕਿ ਅਲਟੀਮੇਟਮ ਦਿੱਤਾ ਹੈ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ, ਉਹ ਕੀ ਹੈ? ਉਹ ਇਹ ਹੈ ਵੀ 20 ਅਕਤੂਬਰ ਤੱਕ ਜੇ ਬੰਦੀ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਨਾ ਬਾਹਰ ਆਇਆ ਤਾਂ ਇਹ ਸਰਕਾਰਾਂ ਦੀ ਉਹ ਦਸ਼ਾ ਹੋਣੀ ਹੈ ਕਿ ਪੂਰਾ ਸੰਸਾਰ ਦੇਖੂ ਇਸ ਨੂੰ। ਇਹ ਪੰਜਾਬ ਹੈ, ਪੰਜਾਬ ਦੇ ਵਿੱਚ ਜੇ ਕੋਈ ਐਸੀ ਮੂਵਮੈਂਟ ਹੋਈ ਤੇ ਫਿਰ ਪੰਜਾਬ ਦਾ ਇੱਕ ਨਵਾਂ ਇਤਿਹਾਸ ਲਿਖਿਆ ਜਾਊਗਾ ਸਾਡੇ ਨੌਜਵਾਨਾਂ ਦੁਆਰਾ, ਸਾਡੇ ਸਿੰਘਾਂ ਦੁਆਰਾ। ਤਾਂ ਹੁਣ ਮੈਂ ਤੁਹਾਨੂੰ ਉਹ ਝਲਕ ਦਿਖਾਊਂਗਾ ਜਿਹੜੀ ਕਿ ਸਾਡੇ ਪੰਜਾਬ ਨੂੰ ਲੈ ਕੇ ਬਹਿ ਗਏ ਨੇ ਇਹ ਲੋਕ, ਸਾਡੇ ਯੋਧਿਆਂ ਨੂੰ ਅੰਦਰ ਕੀਤਾ ਹੋਇਆ ਤੇ ਜਿਹੜੀ ਇਹਨਾਂ ਦੇ ਖਿਲਾਫ ਹੁਣ ਮੁਹਿੰਮ ਚੱਕੀ ਹੈ, ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਸਿੰਘ ਸਾਡੇ ਜਿਹੜਾ ਕਿ ਇਹ ਤੁਰਨਗੇ। ਤੇ ਹੁਣ ਤੁਹਾਡੇ ਸਾਹਮਣੇ ਮੈਂ ਪੇਸ਼ ਕਰਨ ਲੱਗਿਆ ਪੂਰੀ ਗੱਲਬਾਤ।
ਸਾਰੀਆਂ ਚਿੱਠੀਆਂ ਲਿਖੀਆਂ ਨੇ, ਪਰ ਉਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਹੋ ਰਹੀ ਹੈ। ਇਸ ਦੇ ਲਈ ਸਮੁੱਚੀ ਕੌਮ ਨੂੰ ਬੇਨਤੀ ਹੈ ਕਿ ਉਹਨਾਂ ਦੇ ਲਈ ਆਵਾਜ਼ ਬੁਲੰਦ ਕਰੀਏ ਤੇ ਸਰਕਾਰ ਤੱਕ ਪਹੁੰਚਾ ਸਕੀਏ ਤੇ ਜਿਹੜੀਆਂ ਦਵਾਈਆਂ ਬੰਦ ਕੀਤੀਆਂ ਨੇ, ਉਹਨਾਂ ਨੂੰ ਦੁਬਾਰਾ ਚਾਲੂ ਕੀਤਾ ਜਾ ਸਕੇ। ਉਹ ਜੋ ਇਮਾਨ ਸਿੰਘ ਖਾਰਾ ਨੇ ਇਹ ਸਾਰਾ ਕੁਝ ਉਹਨਾਂ ਨੇ ਵੀਡੀਓ 'ਚ ਕਿਹਾ। ਅੱਗੇ ਕਹਿੰਦੇ ਨੇ ਖਾਰਾ ਕਿ ਕੁਲਵੰਤ ਸਿੰਘ ਰਾਉਕੇ ਤੋਂ ਇਲਾਵਾ ਕੁਝ ਹੋਰ ਸਾਥੀਆਂ ਦੀਆਂ ਵੀ ਦਵਾਈਆਂ ਨੂੰ ਬੰਦ ਕੀਤਾ ਗਿਆ। ਕੁਲਵੰਤ ਸਿੰਘ ਰਾਉਕੇ ਵੀ ਐਨਐਸਏ ਦੇ ਤਹਿਤ Amritpal Singh ਦੇ ਨਾਲ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਸੋ ਇਹ ਸਾਫ਼ ਕਹਿ ਦਿੱਤਾ ਹੈ ਮਾਨ ਸਿੰਘ ਖਾਰਾ ਨੇ ਕਿ ਕੁਲਵੰਤ ਸਿੰਘ ਰਾਉਕੇ ਤੋਂ ਇਲਾਵਾ ਹੋਰ ਜੋ ਸਾਥੀ ਬੰਦ ਨੇ ਅੰਦਰ ਜੇਲ੍ਹ ਦੇ ਵਿੱਚ, ਡਿਬਰੂਗੜ੍ਹ ਦੇ ਵਿੱਚ, ਉਹਨਾਂ ਦੀਆਂ ਵੀ ਦਵਾਈਆਂ ਬੰਦ ਕੀਤੀਆਂ ਗਈਆਂ ਨੇ। ਮੈਡੀਕਲ ਸੇਵਾਵਾਂ ਉਹਨਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ। ਇੱਕ ਪਾਸੇ ਹੱਲੇ ਤੱਕ Amritpal Singh ਜੇਲ੍ਹ ਦੇ ਵਿੱਚ ਨੇ, ਐਮਪੀ ਵੀ ਬਣ ਗਏ ਨੇ, ਸਹੁੰ ਵੀ ਚੁੱਕ ਲਈ ਹੈ, ਪਰ ਹੱਲੇ ਤੱਕ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਤਾਂ ਦੂਜੇ ਪਾਸੇ ਅਜਿਹੇ ਹਾਲਾਤ ਬਣ ਰਹੇ ਨੇ, ਤਾਂ ਕਿਤੇ ਨਾ ਕਿਤੇ ਬਹੁਤ ਵੱਡੀ ਮੁਸੀਬਤ ਅੰਦਰ ਜੋ ਸਿੰਘ ਨੇ ਐਨਐਸਏ ਦੇ ਤਹਿਤ ਉਹਨਾਂ ਦੇ ਲਈ ਹੈ। ਸੋ ਇਸ ਮਾਮਲੇ ਦੇ ਵਿੱਚ ਵਧੇਰੇ ਗੱਲਬਾਤ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਸਿੰਘ ਮੀਆਂਵਿੰਡ ਜੁੜੇ ਨੇ, ਜੋ Amritpal Singh ਨੇ ਉਹਨਾਂ ਦੇ ਸਾਥੀ ਨੇ, ਕਾਫੀ ਸਮਾਂ ਨਾਲ ਵੀ ਰਹੇ ਨੇ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ, ਸਵਾਗਤ ਹੈ ਸਾਡੇ ਚੈਨਲ ਤੇ।
ਬਹੁਤ ਬਹੁਤ ਮਿਹਰਬਾਨੀ ਤੁਹਾਨੂੰ ਟੀਵੀ ਦੇ ਮੈਡਮ ਤੁਹਾਡਾ ਜੀ।
ਜੀ, ਮੇਰਾ ਪਹਿਲਾ ਸਵਾਲ ਇਹ ਹੋਏਗਾ ਤੁਹਾਡੇ ਤੋਂ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ NSA ਦੇ ਤਹਿਤ ਜੋ ਸਿੰਘ ਅੰਦਰ ਬੰਦ ਨੇ, ਉਹਨਾਂ ਨੂੰ ਲੈ ਕੇ ਕੁਝ ਨਾ ਕੁਝ ਫੈਸਲੇ ਲਏ ਜਾ ਰਹੇ ਨੇ, ਤਾਂ ਹੁਣ ਜੋ ਹੈ ਮੈਡੀਕਲ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ, ਕੀ ਕਹਿਣਾ ਚਾਹੋਗੇ?
ਮੈਡਮ ਦੇਖੋ ਜੀ, ਇਹ ਸਰਕਾਰ ਦੀ ਨਲਾਇਕੀ ਆ।
ਜੀ।
ਸਭ ਤੋਂ ਵੱਡੀ ਸਰਕਾਰ ਦੀ ਨਲਾਇਕੀ। ਮੰਨ ਲਓ ਕੋਈ ਵੀ ਨਾਰਮਲ ਇੱਕ ਕੋਈ ਜੇਲ੍ਹ 'ਚ ਕੈਦੀ ਬੰਦ ਹੋ, ਪਰ ਉਹਦੇ ਵਾਸਤੇ ਵੀ ਇਹੋ ਜਿਹੀਆਂ ਆਪਾਂ ਪਾਬੰਦੀ ਨਹੀਂ ਲਾਉਂਦੇ ਵੀ ਉਹਦੇ ਮੈਡੀਕਲ ਸੇਵਾਵਾਂ ਬੰਦ ਕਰ ਦਿਓ, ਉਹਨੂੰ ਕੋਈ ਸਹੂਲਤ ਨਾ ਦਿਓ। ਇੱਕ ਭਾਈ ਸਾਹਿਬ ਜਿਹੜੇ ਇਸ ਟਾਈਮ ਤੇ ਘੱਟੋ ਘੱਟ 4 ਲੱਖ ਵੋਟਰ ਨੇ ਉਹਨਾਂ ਨੂੰ ਵੋਟ ਪਾ ਕੇ ਤੇ ਭਾਈ ਸਾਹਿਬ ਨੂੰ ਚੁਣਿਆ। ਤੇ ਇਹ ਹੁਣ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਉਹ ਇਸ ਟਾਈਮ ਤੇ ਐਮਪੀ ਆ, ਇੱਕ ਹਲਕੇ ਦੇ 20 ਲੱਖ ਵੋਟਰ ਦੀ ਉਹਨਾਂ ਨੁਮਾਇੰਦਗੀ ਕਰਨੀ ਆ। ਤੇ ਅਸੀਂ ਇੱਕ ਐਮਪੀ ਦੇ ਨਾਲ ਹੀ ਸਲੂਕ ਕਰ ਰਹੇ ਤੇ ਦੂਜੇ ਕੈਦੀਆਂ ਦੇ ਨਾਲ ਹੀ ਕੀ ਸਲੂਕ ਕਰਦੇ ਹੋਣਗੇ? ਇਹ ਦੋਵਾਂ ਸਰਕਾਰਾਂ ਦੀ ਨਲਾਇਕੀ, ਸੈਂਟਰ ਸਰਕਾਰ ਦੀ ਵੀ ਤੇ ਪੰਜਾਬ ਸਰਕਾਰ ਦੀ।
ਜੀ, ਤੇ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਕੁਲਵੰਤ ਸਿੰਘ ਰਾਊਕੇ ਜੋ ਨੇ, ਉਹਨਾਂ ਨੂੰ ਮਿਰਗੀ ਦੇ ਦੌਰੇ ਪੈਂਦੇ ਨੇ, ਤਾਂ ਉਹ ਵੀ ਦਵਾਈਆਂ ਨਹੀਂ ਦਿੱਤੀਆਂ ਜਾ ਰਹੀਆਂ, ਤਾਂ ਹੁਣ ਦੌਰੇ ਵੱਧ ਗਏ ਨੇ ਉਹਨਾਂ ਦੇ ਅੰਦਰ।
ਮੈਡਮ, ਮੈਂ ਨਾ ਇਹ ਵੇਖੋ, ਇਹ ਸਰਕਾਰ
ਇੱਕ ਮਿੰਟ ਜੀ, ਮੈਂ ਤੁਹਾਨੂੰ ਉਹ ਗੱਲ ਸੁਣਾਉਣਾ ਜਿਹੜਾ ਕਿ
Amritpal Singh ਦੇ ਤਾਂ ਮਿਰਗੀ ਦੇ ਦੌਰੇ ਵੱਧ ਗਏ।
ਇੱਕ ਮਿੰਟ ਵੀਰੇ, ਆਹ ਸੁਣੋ ਪੰਜਾਬੀਓ, ਮੇਨ ਗੱਲ ਜਿਹੜੀ ਮੈਂ ਸੁਣਾਉਣਾ ਚਾਹੁੰਦਾ।
ਜੇਕਰ ਨਹੀਂ ਰਿਹਾਈ ਹੁੰਦੀ।
20 ਅਕਤੂਬਰ ਨੂੰ ਅਸੀਂ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਾਂਗੇ, ਉੱਥੇ ਸਾਰਾ ਸਲਾਹ ਮਸ਼ਵਰਾ ਹੋਊਗਾ ਵੀ ਕੀ ਅਸੀਂ ਆਪਣੇ ਦਾ ਮੁੱਖ ਮੰਤਰੀ ਦਾ ਘਰ ਘੇਰਨਾ ਵਾ, ਡੀਸੀ ਦਾ ਘਰ ਘੇਰਨਾ ਵਾ ਜਾਂ ਰੇਲਾਂ ਰੋਕਣੀਆਂ, ਕੋਈ ਉਹ ਸਾਡਾ ਉੱਥੇ ਡਿਸੀਜਨ ਹੋਊਗਾ ਜਦੋਂ ਅਸੀਂ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਬੇਨਤੀ ਕਰਕੇ ਤੁਰਾਂਗੇ। ਇਸੇ ਕਰਕੇ ਅਸੀਂ ਸਰਕਾਰ ਨੂੰ ਇਹ ਪਹਿਲਾਂ ਹੀ ਗੱਲ ਕਹਿ ਰਹੇ ਹਾਂ ਕਿ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਭਾਈ ਸਾਹਿਬ ਨੂੰ ਤੁਸੀਂ ਰਿਹਾ ਕਰੋ, ਕਿਉਂਕਿ ਭਾਈ ਸਾਹਿਬ ਇਸ ਟਾਈਮ ਤੇ ਕੋਈ ਨਾਰਮਲ ਇੱਕ ਇਨਸਾਨ ਨਹੀਂ, ਉਹ ਇਸ ਟਾਈਮ ਤੇ ਹਲਕੇ ਦੇ ਐਮਪੀ ਆ।
ਜੀ ਜੀ, ਬਹੁਤ ਬਹੁਤ ਧੰਨਵਾਦ।
ਦੇਖੋ, ਗੱਲ ਬੜੀ ਗੰਭੀਰ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਊਗਾ ਪੱਕਾ ਹੀ। ਇਹਨਾਂ ਨੇ ਉਹਨੂੰ ਬਾਹਰ ਕੱਢਣਾ ਨਹੀਂ ਭਾਈ ਸਾਹਿਬ ਨੂੰ, ਤੇ ਜਿਹੜੇ ਸਾਡੇ ਸਿੰਘ ਨੇ, ਤੇ ਫਿਰ ਇੰਨਾ ਹਿਸਾਬ ਲਾ ਲਿਓ, ਮਾਹੌਲ ਚਾਰੇ ਪਾਸਿਓਂ ਸਿੱਖ ਕੌਮ ਨੂੰ ਸ਼ਿਕੰਜੇ ਦੇ ਵਿੱਚ ਲਿਆ ਜਾ ਰਿਹਾ ਪੂਰੇ ਮਤਲਬ ਤਰੀਕੇ ਦੇ ਨਾਲ। ਇੱਕ ਪਾਸੇ ਕੰਗਣਾ ਰਣੌਤ ਦੀ ਫਿਲਮ ਲਵਾਈ ਜਾਊਗੀ, ਤੁਹਾਡੇ ਕੋਲੇ ਮੈਂ ਅੱਜ ਪੂਰੀ ਗੱਲ ਖੋਲ੍ਹ ਦਿੱਤੀ। ਇੱਕ ਪਾਸੇ ਪੂਰੀ ਉਹ ਜਿਹੜੀ ਕਿ ਫਿਲਮ ਲਵਾਈ ਜਾਊਗੀ ਜਿਹੜੀ ਸਿੰਘਾਂ ਦੇ ਖਿਲਾਫ ਹੈ, ਦੂਜੇ ਪਾਸੇ ਭਾਈ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਕੱਢਿਆ ਜਾਊਗਾ 20 ਅਕਤੂਬਰ ਨੂੰ, ਤੇ ਫਿਰ ਸਾਡੇ ਸਿੰਘ, ਅਸੀਂ ਖੁਦ ਬੱਚਾ ਬੱਚਾ ਸਾਡਾ ਪੰਜਾਬ ਦਾ ਉਹ ਮਤਲਬ ਮੰਜ਼ਰ ਕਰ ਦੂ ਇਹਨਾਂ ਲੋਕਾਂ ਦਾ ਕਿ ਸਾਰਾ ਸੰਸਾਰ ਦੇਖੂਗਾ। ਮੈਂ ਪਹਿਲਾਂ ਵੀ ਰਿਪੀਟ ਕਰ ਰਿਹਾ ਦੁਬਾਰਾ, ਪੂਰੀ ਦੁਨੀਆ ਦੇਖੂਗੀ ਵੀ ਜੇਕਰ ਬੰਦੀ ਸਿੰਘਾਂ ਨੂੰ, Amritpal Singh ਨੂੰ ਬਾਹਰ ਨਾ ਕੱਢਿਆ ਤਾਂ ਸਾਡਾ ਜਿਹੜਾ ਕਿ ਪੰਜਾਬ ਹੈ, ਜਾਂ ਤਾਂ ਫਿਰ ਇਹ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਹੀ ਜਾਊਗਾ ਤੇ ਜਾਂ ਫਿਰ ਪੰਜਾਬ ਸਰਕਾਰ ਦਾ ਜਿਹੜਾ ਮੁੱਖ ਮੰਤਰੀ ਹੈ ਬਣਾਇਆ ਹੋਇਆ, ਇਹਨਾਂ ਦੇ ਘਰੇ ਜਾਊਗਾ।
ਪਹਿਲਾਂ ਤਾਂ ਪੰਜਾਬ ਸਰਕਾਰ ਹੀ ਸੁਣ ਲੇ ਵੀ ਤੁਹਾਡਾ ਹੀ ਹੱਕ ਬਣਦਾ, ਤੁਸੀਂ ਪਰ ਕਿਉਂ ਛਡਾਓਗੇ ਜਦੋਂ ਤੁਸੀਂ ਤਾਂ ਅੰਦਰ ਕੀਤਾ ਹੋਇਆ ਸਾਡਾ ਬੰਦਾ। ਸੋ ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਹੈ, ਜਿੰਨਾ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਹੋ ਕਰ ਦਿਓ। ਮਸਲਾ ਇਕੱਲੇ ਕਿਸੇ ਬੰਦੇ ਦਾ ਨਹੀਂ ਹੁੰਦਾ, ਇਹਦੇ ਨਾਲ ਪਤਾ ਨਹੀਂ ਕੀ ਕੁਝ ਜੁੜਿਆ ਹੁੰਦਾ। ਖਬਰਾਂ ਕਿਹਦਾ ਭਲਾ ਕਿਹਦੇ ਹੱਥਾਂ ਦੇ ਵਿੱਚ ਲਿਖਿਆ ਹੋਵੇ ਵਾਹਿਗੁਰੂ ਨੇ, ਇਹ ਕੋਈ ਨਹੀਂ ਜਾਣਦਾ। ਸੋ ਇਸ ਕਰਕੇ ਹੀ ਮੇਰੀ ਬੇਨਤੀ ਹੁੰਦੀ ਆ, ਆਪਣਾ ਸੁਨੇਹਾ ਜੇਕਰ ਕਿਸੇ ਬੰਦੇ ਦੇ ਕੰਨਾਂ ਦੇ ਵਿੱਚ ਗੱਲ ਪੈਂਦੀ ਹੈ ਤਾਂ ਹੋ ਸਕਦਾ ਬੰਦੇ ਦੇ ਵਿੱਚ ਕੋਈ ਹੋਰ ਪ੍ਰਮਾਤਮਾ ਦੀ ਰੂਹ ਪ੍ਰਵੇਸ਼ ਕਰ ਜਾਵੇ ਕਿ ਯਾਰ ਹਾਂ, ਆਪਾਂ ਨੂੰ ਵੀ ਲੜਨਾ ਚਾਹੀਦਾ, ਆਪਾਂ ਨੂੰ ਵੀ ਖੜਨਾ ਚਾਹੀਦਾ, ਕਿਉਂਕਿ ਇੱਕ ਹੱਕ ਤੇ ਸੱਚ ਦੀ ਗੱਲ ਆ। ਪਹਿਲਾਂ ਤੁਸੀਂ ਇਹ ਹਿਸਾਬ ਲਾਓ ਸਿੰਘੋ, ਪੰਜਾਬੀਓ, ਵੀ ਜਿਵੇਂ ਸਾਡੇ ਜਿਹੜੇ ਕੌਮੀ ਯੋਧੇ ਸੀ, ਜੇਕਰ ਉਹ ਇਹ ਗੱਲਾਂ ਸੋਚਦੇ ਵੀ ਆਪਾਂ ਕੀ ਲੈਣਾ, ਤਾਂ ਫਿਰ ਆਪਾਂ ਬਾਈ ਨਾ ਤਾਂ ਅੱਜ ਆਜ਼ਾਦ ਹੋਣੇ ਸੀ ਤੇ ਨਾ ਹੀ ਆਪਾਂ ਇੱਥੋਂ ਗੁਲਾਮੀ ਦਾ ਜਿਹੜਾ ਕਿ ਪਟਾ ਪਾਇਆ ਸੀ ਅੱਜ ਵੀ ਮੌਜੂਦ ਹੁੰਦਾ। ਵੈਸੇ ਤਾਂ ਗੁਲਾਮੀ ਅੱਧੀ ਕੁ ਹੈਗੀ ਆ, ਕਿਉਂਕਿ ਸੜਕਾਂ ਦੇ ਉੱਤੇ ਧਰਨੇ ਮੈਂ ਪਹਿਲਾਂ ਵੀ ਦੱਸਿਆ ਕਈ ਵੀਡੀਓ ਦੇ ਵਿੱਚ, ਉਦੋਂ ਹੀ ਲੱਗਦੇ ਹੁੰਦੇ ਨੇ ਜਦੋਂ ਬੰਦਾ ਗੁਲਾਮ ਹੋਵੇ। ਇਹ ਗੁਲਾਮੀ ਦੀ ਨਿਸ਼ਾਨੀ ਹੈ। ਸੋ ਹੁਣ ਮੇਰੀ ਅਪੀਲ ਆ, ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ ਆ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਪੰਜਾਬ ਦੇ ਪ੍ਰਤੀ ਜਿਹੜਾ ਪਾਵਾਂਗੇ ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ ਜੀ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ। ਧੰਨਵਾਦ ਜੀ।